ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ।
ਪੰਜਾਬ ਵਿੱਚ ਕਿਸਾਨਾਂ ਪ੍ਰਤੀ ਸਰਕਾਰ ਦੇ ਰਵੱਈਏ ਨੂੰ ਦੇਖਦਿਆਂ ਹੁਣ ਬੈਂਕਾਂ ਵੱਲੋਂ ਵੀ ਕਿਸਾਨਾਂ ਨੂੰ ਕਰਜ਼ਾ ਕੁਰਕੀ ਦੇ ਨੋਟਿਸ ਭੇਜਣੇ ਸ਼ੁਰੂ ਹੋ ਗਏ ਨੇ ਅਤੇ ਸਰਕਾਰ ਅਤੇ ਬੈਂਕਾਂ ਦੇ ਕਿਸਾਨਾਂ ਪ੍ਰਤੀ ਮਾੜੇ ਰਵੱਈਏ ਨੂੰ ਦੇਖਦਿਆਂ ਅੱਜ Bhartiya Kisan Union Khosa ਦੇ ਸੂਬਾ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਦੀ ਅਗਵਾਈ ਵਿੱਚ ਕਿਸਾਨਾਂ ਨੇ ਵੱਡਾ ਇਕੱਠ ਕਰਕੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਸਰਕਾਰ ਨੇ ਜੇਕਰ ਕਿਸਾਨਾਂ ਨੂੰ ਕੱਢੇ ਜਾ ਰਹੇ ਕਰਜ਼ਾ ਕੁਰਕੀ ਦੇ ਨੋਟਿਸ ਵਾਪਸ ਨਾ ਕਰਵਾਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਖਿਲਾਫ ਆਰ-ਪਾਰ ਦੀ ਲੜਾਈ ਸ਼ੁਰੂ ਕੀਤੀ ਜਾਏਗੀ। ਇਸ ਮੌਕੇ ਤੇ ਸੁਖਜਿੰਦਰ ਸਿੰਘ ਖੋਸਾ ਨੇ ਭਗਵੰਤ ਮਾਨ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਹੈ ਕਿ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੂੰਗੀ ਅਤੇ ਮੱਕੀ ਦੀ ਫਸਲ ਤੇ ਐਮਐਸਪੀ ਰੇਟ ਦਾ ਐਲਾਨ ਕੀਤਾ ਸੀ, ਜੋ ਕਿ ਕਿਸਾਨਾਂ ਨਾਲ ਇੱਕ ਵੱਡਾ ਮਜ਼ਾਕ ਸਾਬਿਤ ਹੋਇਆ। ਉਹਨਾਂ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਐਮਐਸਪੀ ਰੇਟਾਂ ਤੇ ਕਿਸਾਨਾਂ ਦੀ ਮੂੰਗੀ ਅਤੇ ਮੱਕੀ ਦੀ ਫਸਲ ਖਰੀਦੀ ਜਾਵੇ। ਜੇਕਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਤਾਂ ਦਿੱਲੀ ਵਾਂਗ ਲੰਬਾ ਸੰਘਰਸ਼ ਵਿੱਢ ਕੇ ਸਰਕਾਰ ਨੂੰ ਮੰਗਾਂ ਮੰਨਣ ਲਈ ਮਜਬੂਰ ਕਰਾਂਗੇ। ਇਸ ਮੌਕੇ ਤੇ ਸੁਖਜਿੰਦਰ ਸਿੰਘ ਖੋਸਾ ਨੇ ਕਿਹਾ ਹੈ ਕਿ ਪੰਜਾਬ ਦੇ ਜੰਗਲਾਂ ਨੂੰ ਬਚਾਉਣ ਲਈ Bhartiya Kisan Union Khosa ਸਭ ਤੋਂ ਅੱਗੇ ਹੋ ਕੇ ਸੰਘਰਸ਼ ਲੜੇਗੀ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਨੇ ਵੀ ਸੰਬੋਧਨ ਕਰਦਿਆਂ ਕਿਹਾ ਕਿ ਸਰਕਾਰ ਨੂੰ ਕਿਸਾਨਾਂ ਲਈ ਨਹਿਰੀ ਪਾਣੀ ਯਕੀਨੀ ਬਣਾਇਆ ਜਾਵੇ ਅਤੇ ਕਿਸਾਨਾਂ ਨਾਲ ਕੀਤੇ ਵਾਅਦੇ ਅਨੁਸਾਰ ਉਹਨਾਂ ਦੀਆਂ ਫਸਲਾਂ ਤੇ ਐਮਐਸਪੀ ਰੇਟ ਦਿੱਤੇ ਜਾਣ।
ਦੇਖੋ ਜੀ, ਕਿਸਾਨੀ ਦੇ ਬੜੇ ਵੱਡੇ ਮੁੱਦੇ ਨੇ। ਜਿੱਥੇ ਕਿਸਾਨਾਂ ਨੇ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਸੀ ਕੇਂਦਰ ਸਰਕਾਰ ਦੇ ਉਲਟ, ਮੋਦੀ ਸਰਕਾਰ ਦੇ ਉਲਟ, ਤੇ ਉੱਥੇ ਅਸੀਂ ਉਹ ਸੰਘਰਸ਼ ਲੜ ਕੇ ਬਹੁਤ ਵੱਡੀ ਜਿੱਤ ਕੀਤੀ। ਅੱਜ ਵੀ ਅਸੀਂ ਉਸ ਜਿੱਤ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਅੱਜ ਇੱਥੇ ਦਫ਼ਤਰ ਦਾ ਸਾਡਾ ਉਦਘਾਟਨ ਸੀਗਾ ਨਵੇਂ ਦਾ, ਜਿਹੜਾ ਨਵਾਂ ਦਫ਼ਤਰ ਸਾਨੂੰ ਸਰਦਾਰ ਅਮਰ ਸਿੰਘ ਜੀ ਸਲੇਣਾ, ਜਿਨ੍ਹਾਂ ਨੇ ਸਾਨੂੰ ਮੁਫਤ ਦਾਨ ਦਿੱਤਾ, ਜਿਹੜਾ ਕਿ ਮੰਡੀ ਦੇ ਵਿੱਚ ਬਣਿਆ ਹੋਇਆ, ਤੇ ਕਿਸਾਨਾਂ ਦੀ ਇੱਕ ਬਹੁਤ ਵਧੀਆ ਸੁਵਿਧਾ ਉਹਦੇ ਨਾਲ ਵੱਧ ਜਾਣੀ ਆ, ਕਿਉਂਕਿ ਕੋਈ ਵੀ ਕੰਮ ਹੋਣਗੇ ਇੱਥੋਂ ਡੀਸੀ ਦਫ਼ਤਰ, ਐਸਐਸਪੀ ਦਫ਼ਤਰ, ਸਾਰੇ ਦਫ਼ਤਰ ਨਾਲ ਨੇ। ਜਿੰਨਾ ਵੀ ਕੰਮ ਦੀ ਲੋੜ ਹੋਊਗੀ ਇੱਥੋਂ ਅਸੀਂ ਕੰਮ ਕਰਾ ਸਕਾਂਗੇ ਵੱਧ ਤੋਂ ਵੱਧ ਕਿਸਾਨਾਂ ਦੇ ਬਹਿ ਕੇ ਇੱਥੇ। ਬਾਕੀ ਜਿਹੜੇ ਅੱਜ ਦੇ ਵਿਸ਼ੇਸ਼ ਮੁੱਦੇ ਨੇ, ਉਹ ਮੁੱਦਾ ਕੀ ਆ? ਜਦੋਂ ਦੀ ਪੰਜਾਬ ਸਰਕਾਰ ਨੇ ਅਹੁਦੇਦਾਰੀ ਸੰਭਾਲੀ ਆ ਤੇ ਉਦੋਂ ਦਾ ਜਿਹੜਾ ਕਰਜ਼ੇ ਪ੍ਰਤੀ ਉਹਨਾਂ ਨੇ ਇੱਕ ਦਿਨ ਵੀ ਨਿਰਣਾ ਨਹੀਂ ਕੀਤਾ, ਕਿਉਂਕਿ ਅੱਜ ਜਿਹੜੇ ਬੈਂਕਾਂ ਵਾਲੇ ਨੇ, ਕੋਆਪਰੇਟ ਬੈਂਕ ਤੇ ਲੈਂਡ ਮਾਰਗੇਜ ਬੈਂਕ, ਉਹ ਕਿਸਾਨਾਂ ਨੂੰ ਨੋਟਸ ਨੋਟਸ ਕੱਢੀ ਜਾ ਰਹੇ ਨੇ ਕੁਰਕੀ ਦੇ ਤੇ ਨਿਲਾਮੀ ਦੇ। ਅਸੀਂ ਉਹ ਦੱਸਣਾ ਚਾਹੁੰਦੇ ਸਰਕਾਰ ਨੂੰ ਵੀ ਜਿੰਨੀ ਦੇਰ ਤੱਕ ਉਹ ਨੋਟਸ ਆਪਦੇ ਵਾਪਸ ਨਹੀਂ ਲੈਂਦੇ ਤੇ ਨਹੀਂ ਤਾਂ ਬੈਂਕਾਂ ਦਾ ਘਿਰਾਓ ਕਰਾਂਗੇ, ਅਣਮਿੱਥੇ ਸਮੇਂ ਲਈ ਬੈਂਕਾਂ ਪੰਜਾਬ ਦੀਆਂ ਬੰਦ ਕਰ ਦਾਂਗੇ, ਇੱਕ ਵੀ ਨਹੀਂ ਖੁੱਲ੍ਹਣ ਦਿੰਦੇ। ਅੱਜ ਸਾਰਿਆਂ ਕਿਸਾਨਾਂ ਨੇ ਆ ਕੇ ਦੱਸਿਆ। ਕੱਲ੍ਹ ਮੈਂ ਫਿਰੋਜ਼ਪੁਰ ਮੀਟਿੰਗ ਸੀ, ਉੱਥੇ ਵੀ ਕਿਸਾਨਾਂ ਨੇ ਦੱਸਿਆ, ਉੱਥੇ ਮੀਟਿੰਗ ਕਰਕੇ ਅਸੀਂ ਪ੍ਰੈਸ ਨੋਟ ਲਾ ਕੇ ਆਏ ਹਾਂ।
ਅਸੀਂ ਹਰ ਜਗ੍ਹਾ ਤੇ ਅੱਜ ਇਹ ਜਿਹੜਾ ਮਖੌਟਾ ਇਹ ਸਰਕਾਰ ਦਾ ਉਹ ਨੰਗਾ ਕਰਨਾ, ਕਿਉਂਕਿ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਸਤਾਰਾਂ ਅਪ੍ਰੈਲ ਨੂੰ ਜਦੋਂ ਅਸੀਂ ਮੀਟਿੰਗ ਕੀਤੀ ਸੀ ਭਗਵੰਤ ਮਾਨ ਜੀ ਨਾਲ ਵੀ ਅਸੀਂ ਉਹਦੇ ਉੱਤੇ ਇੱਕ ਨੀਤੀ ਬਣਾਵਾਂਗੇ ਕਰਜ਼ੇ ਦੇ ਬਾਬਤ, ਜਿਨ੍ਹਾਂ ਕਿਸਾਨਾਂ ਨੇ ਕਰਜ਼ਾ ਦੇਣਾ ਉਹ ਸੈਟਲਮੈਂਟ ਸਕੀਮ ਦੇ ਵਿੱਚ ਪਾ ਕੇ ਤੇ ਕਿਸਾ ਜਿਹੜੇ ਕਰਜ਼ੇ ਦੀ ਅਸੀਂ ਪੂਰਤੀ ਬੜੇ ਤਰੀਕੇ ਸੱਜੇ ਨਾਲ ਕਰਾਵਾਂਗੇ। ਪਰ ਅੱਜ ਦੋ ਤਿੰਨ ਮਹੀਨੇ ਹੋ ਗਏ ਉਸ ਗੱਲ ਨੂੰ ਤੇ ਉਹਦੇ ਉੱਤੇ ਦੀ ਉੱਤੇ ਜਿਹੜੇ ਨੋਟਸ ਧੜਾ ਧੜ ਆ ਰਹੇ ਨੇ ਤੇ ਬੈਂਕਾਂ ਵਾਲੇ ਜਲੀਲ ਕਰ ਰਹੇ ਨੇ ਕਿਸਾਨਾਂ ਨੂੰ। ਜਿੱਥੇ ਅੱਗੇ ਇੱਕ ਘੰਟੇ ਦੀਆਂ ਦੋ ਕਿਸਾਨ ਖੁਦਕਸ਼ੀਆਂ ਕਰਦੇ ਸੀ, ਅੱਜ ਤਿੰਨ ਖੁਦਕਸ਼ੀਆਂ ਹਰੇਕ ਘੰਟੇ ਬਾਅਦ ਹੋ ਗਈਆਂ ਕਿਸਾਨਾਂ ਦੀਆਂ। ਜੇ ਇਹੋ ਜਿਹੀ ਸਰਕਾਰ ਨੇ ਇਹ ਜਿਹੜੀ ਲਗਾਮ ਨਾ ਆਪਦੀ ਢਿੱਲੀ ਕੀਤੀ ਤਾਂ ਹੋ ਸਕਦਾ ਖੁਦਕਸ਼ੀਆਂ ਦਾ ਬੜਾਵਾ ਹੋਰ ਵੀ ਮਿਲ ਸਕਦਾ। ਜਿੱਥੇ ਉਸ ਜਿਹੜਾ ਮੱਤੇ ਵਾਲਾ ਜੰਗਲ ਸੀ, ਜਿਹੜੀਆਂ ਦੂਜੀਆਂ ਸਰਕਾਰਾਂ ਉਹ ਜਿਹੜਾ ਮਤੇ ਪਾਸ ਕਰਕੇ ਗਈਆਂ, ਜਿਹੜੀਆਂ ਅੱਜ ਗਲਤੀ ਮੰਗ ਰਹੀਆਂ, ਅਸੀਂ ਉਹਨਾਂ ਨੂੰ ਵੀ ਚੈਲੰਜ ਕਰਦੇ ਸਰਕਾਰ ਨੂੰ ਵੀ ਇਹ ਕਿਸੇ ਕੀਮਤ ਤੇ ਮੱਤੇ ਵਾਲਾ ਜੰਗਲ ਅਸੀਂ ਉਜੜਨ ਨਹੀਂ ਦੇਵਾਂਗੇ, ਜਿੰਨੀ ਮਰਜ਼ੀ ਸਾਨੂੰ ਭਾਵੇਂ ਦੀ ਲੜਾਈ ਲੜਨੀ ਪਵੇ। ਸਾਡੀ ਜਥੇਬੰਦੀ ਇੱਕ ਕਦਮ ਪਿੱਛੇ ਨਹੀਂ ਹਟੂਗੀ ਤੇ ਦੂਜੀਆਂ ਜਥੇਬੰਦੀਆਂ ਨਾਲੋਂ ਵੱਧ ਕਦਮ ਰੱਖੂਗੀ ਮੱਤੇਵਾੜੇ ਜੰਗਲ ਦੇ ਉੱਪਰ। ਉਹ ਤੇ ਅਸੀਂ ਪਹਿਰਾ ਠੋਕ ਕੇ ਦੇਵਾਂਗੇ ਦਿਨ ਰਾਤ। ਜਿਹੜਾ ਇੰਡਸਟਰੀ ਏਰੀਆ ਦੇ ਉਸ ਬਣਨਾ ਨਾ, ਉਹ ਅਸੀਂ ਕਿਸੇ ਵੀ ਕੀਮਤ ਤੇ ਬਣਨ ਨਹੀਂ ਦਿਆਂਗੇ। ਅੱਜ ਇਹ ਜਿਹੜਾ ਸਾਡਾ ਕਿਸਾਨਾਂ ਦਾ ਇਕੱਠ ਆ, ਸਾਰੇ ਕਿਸਾਨਾਂ ਨੂੰ ਲਾਮਬੰਦ ਕਰਨ ਲਈ ਕੀਮਤ ਤੇ ਬਣਨ ਨਹੀਂ ਦਿਆਂਗੇ। ਅੱਜ ਇਹ ਜਿਹੜਾ ਸਾਡਾ ਕਿਸਾਨਾਂ ਦਾ ਇਕੱਠ ਆ, ਸਾਰੇ ਕਿਸਾਨਾਂ ਨੂੰ ਲਾਮਬੰਦ ਕਰਨ ਲਈ ਔਰ ਸੁਨੇਹਾ ਦੇਣ ਲਈ, ਕਿਸਾਨਾਂ ਨੂੰ ਜਗਾਉਣ ਲਈ, ਏਕਤਾ ਬਣਾਉਣ ਲਈ ਜਿਹੜਾ ਇੱਥੇ ਇਕੱਠ ਕਰਕੇ ਅਸੀਂ ਅੱਜ ਇਹ ਜਿਹੜਾ ਜ਼ਿਲ੍ਹੇ ਦੀ ਮੀਟਿੰਗ ਕੀਤੀ ਆ।
ਕਿੰਨੇ ਜਥੇਬੰਦੀਆਂ ਪਹੁੰਚੀਆਂ ਤੁਹਾਡੇ ਕੋਲ?
ਦੇਖੋ ਜੀ, ਸਾਡੀ ਤਾਂ ਇੱਥੇ ਇਕੱਲੇ ਜਥੇਬੰਦੀ ਆ, ਖੋਸਾ ਜਥੇਬੰਦੀ ਦਾ ਇਹ ਮੀਟਿੰਗ ਆ, ਇਹ ਦਫ਼ਤਰ ਇਕੱਲੇ ਜਥੇਬੰਦੀ ਦੀ ਮੀਟਿੰਗ ਆ ਇਹ, ਇੱਥੇ ਦੂਜੀ ਜਥੇਬੰਦੀ ਕੋਈ ਨਹੀਂ। ਸਾਡੀ ਮਹੀਨਾਵਾਰ ਮੀਟਿੰਗ ਆ, ਹਰ ਮਹੀਨੇ ਸਾਡੀ ਮੀਟਿੰਗ ਆ, ਇਸ ਤਰੀਕ ਨੂੰ ਇੱਥੇ ਹੋਇਆ ਕਰੂਗੀ। ਜਿਹੜੇ ਕਿਸਾਨਾਂ ਦੇ ਮੁੱਦੇ ਹੋਣਗੇ ਉਹ ਵਿਚਾਰੇ ਜਾਇਆ ਕਰਨਗੇ ਔਰ ਕਿਸਾਨਾਂ ਪ੍ਰਤੀ ਦਿਨ ਰਾਤ ਜਿਹੜੀ ਲੜਾਈ ਲੜੀ ਜਾਊਗੀ, ਜਿਵੇਂ ਅਸੀਂ ਕੇਂਦਰ ਨਾਲ ਲੜੀ ਆ, ਪੰਜਾਬ ਸਰਕਾਰ ਨਾਲ ਵੀ ਹੁਣ ਜਿਹੜੀ ਅਸੀਂ ਲੜਾਈ ਵਿੱਢਣ ਜਾ ਰਹੇ ਹਾਂ ਕਰਜ਼ਿਆਂ ਪ੍ਰਤੀ, ਉਹ ਸਾਡੀ ਦਿਨ ਰਾਤ ਦੁੱਗਣੀ ਚੌਗੁਣੀ ਤਰੱਕੀ ਕਰੂਗੀ।
ਖੋਸਾ ਸਾਹਿਬ, ਜੇ ਬਾਰਿਸ਼ ਨਾ ਪੈਂਦੀ ਤਾਂ ਝੋਨੇ ਵੀ ਜਿਹੜੇ ਸੁੱਕੇ ਨੇ ਤੇੜਾਂ ਪਾਟੀਆਂ।
ਦੇਖੋ ਜੀ, ਬਿਜਲੀ ਦਾ ਜਿਹੜਾ ਮੰਦਾ ਹਾਲ ਸੀ, ਅੱਜ ਵੀ ਮੰਦਾ ਹਾਲ ਆ ਬਿਜਲੀ ਦਾ ਤੇ ਨਹਿਰਾਂ ਦਾ। ਪਾਣੀ ਪੂਰਾ ਹੀ ਨਹੀਂ ਆ ਰਿਹਾ ਨਹਿਰਾਂ ਦਾ, ਮੋਘਿਆਂ ਦੇ ਉੱਪਰ ਪਾਣੀ ਨਹੀਂ ਚੜ੍ਹ ਰਿਹਾ, ਕੱਸੀਆਂ ਜਿਹੜੀਆਂ ਥੱਲੇ ਜਾ ਰਹੀਆਂ ਔਰ ਖਾਲੇ ਸੁੱਕੇ ਪਏ ਨੇ। ਜੇ ਅਸੀਂ ਇਹ ਰੱਬ ਦੀ ਇੰਦਰ ਦੇਵਤਾ ਨਾ ਮਿਹਰ ਕਰਦਾ ਤੇ ਮੈਂ ਹੋ ਸਕਦਾ ਸਾਨੂੰ ਅੱਧਾ ਝੋਨਾ ਲੱਗਣਾ ਨਹੀਂ ਸੀ, ਸਾਡੇ ਖੇਤ ਖਾਲੀ ਰਹਿ ਜਾਣੇ ਸੀ ਅੱਜ ਵੀ। ਜਿੱਥੇ ਐਮਐਸਪੀ ਦੇ ਵਾਅਦੇ ਕਰਦੀ ਸਰਕਾਰ ਵੱਡੇ ਵੱਡੇ ਮੂੰਗੀ ਤੇ, ਉੱਥੇ ਵੀ ਕਿਸਾਨਾਂ ਦੀ ਲੁੱਟ ਹੋ ਰਹੀ ਆ। ਕਹਿ ਦਿੰਦੇ ਇਹਦਾ ਡਿਸਕਲਰ ਆ, ਇਹਦਾ ਦਾਣਾ ਖਰਾਬ ਆ ਤੇ ਦਾਣਾ ਨਹੀਂ ਸਹੀ ਆਉਂਦਾ। ਉੱਥੇ ਵੀ ਸਾਡੀ ਬਹੁਤ ਵੱਡੀ ਲੁੱਟ ਹੋ ਰਹੀ ਮੂੰਗੀ ਦੇ ਉੱਤੇ ਵੀ ਕਿਸਾਨਾਂ ਦੀ, ਤੇ ਬੜੀ ਵੱਡੀ ਲੁੱਟ ਹੋਈ ਆ।
ਮੀਟਿੰਗ ਕੀਤੀ, ਕਾਫੀ ਮੁੱਦੇ ਵਿਚਾਰੇ ਗਏ, ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ, ਕਿਹੜੇ ਮੁੱਦੇ ਆ ਉਹ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਸਾਥੀਆਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਈ ਹੈ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਦੂਜੀ ਗੱਲ, ਸਰਕਾਰ ਦੀ ਜਿਹੜੀ ਨੀਤੀ ਹੈ, ਤੁਹਾਨੂੰ ਪਤਾ ਹੀ ਹੈ ਕਿ ਜੇ ਸਰਕਾਰ ਦੀ ਨੀਤੀ ਸਾਫ਼ ਹੁੰਦੀ ਤਾਂ ਅੱਜ ਅਸੀਂ ਜਿਹੜੀ ਮੀਟਿੰਗ ਕਰਨ ਲੱਗੇ ਹਾਂ, ਇਹਦੇ 'ਚ ਕਿਸਾਨਾਂ ਨੂੰ ਲਾਮਬੰਦ ਕਰਨ ਲੱਗੇ ਹਾਂ। ਜਿਸ ਤਰ੍ਹਾਂ ਸਾਡੇ ਇਹਨਾਂ ਨੇ ਕਿਹਾ ਸੀ ਵੀ ਬਦਲਾਅ ਕਰੋ, ਬਦਲਾਅ ਕੀ ਕਰੀਏ? ਸਾਡੀ ਮੂੰਗੀ ਦੀ ਲੁੱਟ ਹੋਈ ਹੈ। ਪੰਜਾਹ ਬਹੱਤਰ ਸੌ ਰੁਪਈਆ ਰੇਟ ਬੰਨਿਆ ਸੀ ਤੇ ਉਹੀ ਪੰਜ ਹਜ਼ਾਰ ਕੋਈ ਪਚਵੰਜਾ ਸੌ ਨੂੰ ਕਿਸਾਨ ਰੁਲਦਾ ਫਿਰਦਾ ਮੰਡੀਆਂ 'ਚ ਤੇ ਉਹਦੀ ਨਿਰੀ ਲੁੱਟ ਹੋਈ ਆ, ਖੱਜਲ ਖੁਆਰੀ ਹੋਈ ਹੈ। ਇਹ ਕਹਿੰਦੇ ਫਸਲਾਂ ਦਾ ਬਦਲਾਅ ਕਰੋ, ਕੀ ਬਦਲਾਅ ਕਰੋਗੇ? ਨਹਿਰੀ ਪਾਣੀ ਕੋਈ ਆ ਨਹੀਂ ਰਿਹਾ, ਝੋਨੇ ਲੋਕਾਂ ਦੇ ਸੁੱਕ ਰਹੇ ਹੈ, ਬਿਜਲੀ ਨੂੰ ਕੱਟ ਲੱਗ ਰਹੇ ਹੈ, ਕਾਹਦੇ ਨਾਲ ਬਦਲਾਅ ਕਰੀਏ? ਆ ਮੱਕੀ ਸਾਡੇ ਮੱਥੇ ਮਾਰਤੀ ਹੈ। ਐਮ ਐਸ ਪੀ ਇਹਦੀ ਵੀ ਕਹਿੰਦੇ ਹੈਗੀ ਹੈ, ਪਰ ਇਹਦੇ ਤੇ ਬਿਲਕੁਲ ਅਜੇ ਤੱਕ ਕੋਈ ਐਮ ਐਸ ਪੀ ਪੂਰੀ ਨਹੀਂ ਮਿਲੀਗੀ, ਕਿਉਂਕਿ ਜਿਹੜਾ ਉਦੋਂ ਪਾਣੀ ਹੈ ਇਹਦੇ ਤੇ ਵੀ ਬਥੇਰਾ ਖਪਤ ਹੋਈ ਜਾਂਦਾ, ਉਦੋਂ ਲਾਈਟ ਨਹੀਂ ਆ ਰਹੀ, ਲੋਕ ਜਨਰੇਟਰ ਲਾ ਲਾ ਕੇ ਇਹਨੂੰ ਮੱਕੀ ਨੂੰ ਪੈਦਾ ਕਰ ਰਹੇ ਆ।
ਆੜ੍ਹਤੀਏ ਦਾ ਕਹਿਣਾ ਕਿ ਮੱਕੀ ਤੇ ਇੱਕ ਦਾਣਾ ਵੀ ਨਹੀਂ ਸਰਕਾਰ ਨੇ ਖਰੀਦੀ, ਮੰਡੀਆਂ 'ਚ ਰੁਲ ਰਹੀ।
ਵੇਖੋ ਜੀ, ਅਸੀਂ ਤਾਂ ਆਪ ਉਹਨਾਂ ਦੇ ਨਾਲ ਹੱਕ 'ਚ ਆੜ੍ਹਤੀਆਂ ਦੇ, ਕਿਉਂਕਿ ਆੜ੍ਹਤੀਏ ਸੱਚੀ ਗੱਲ ਕਰ ਰਹੇ ਆ। ਜੇ ਇਹ ਖਰੀਦੀ ਹੁੰਦੀ ਤਾਂ ਆੜ੍ਹਤੀਆਂ ਨੂੰ ਕਿਉਂ ਇਹ ਗੱਲ ਕਹਿਣ ਦੀ ਲੋੜ ਪੈਣੀ ਸੀਗੀ? ਜੇ ਬਿਲਕੁਲ ਹੀ ਕੋਈ ਐਮ ਐਸ ਪੀ ਨਹੀਂ, ਕੁਛ ਨਹੀਂ, ਕਿਸਾਨਾਂ ਦੀ ਸ਼ਰਾਸਰ ਲੁੱਟ ਹੋ ਰਹੀ ਹੈ ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਿਹੜੇ ਇਹੋ ਜਿਹੇ ਲੈਲੀਪੋਪ ਦੇਣੇ ਆ, ਇਹ ਦੇਣੇ ਬੰਦ ਕਰ ਦੇ। ਸਤਾਰਾਂ ਨਾਲ ਸਾਡੇ ਨਾਲ ਫੈਸਲਾ ਕੀਤਾ ਸੀ, ਉਹ ਮੂੰਗੀ ਵਾਲਾ ਕਿਸਾਨ ਕੋਈ ਬਾਂਹ ਖੜੀ ਕਰਦੇ ਸਾਡੇ ਜ਼ਿਲ੍ਹੇ 'ਚ ਵੀ ਕਿਸੇ ਨੂੰ ਪੂਰੇ ਪੈਸੇ ਮਿਲੇ ਹੋਣ। ਉਹੀ ਖੱਜਲ ਖੁਆਰੀ ਹੋਈ ਹੈ। ਅੱਗੇ ਅਗਲੀਆਂ ਸਰਕਾਰਾਂ ਵਾਂਗੂ ਉਹੀ ਵਾਹਾਂ, ਉਹੀ ਕੁਹਾੜੀ, ਕੋਈ ਫਰਕ ਨਹੀਂ ਪਿਆ। ਇਸ ਕਰਕੇ ਅਸੀਂ ਜ਼ਿਲ੍ਹੇ ਦੀ ਅੱਜ ਮੀਟਿੰਗ ਰੱਖੀ ਹੈ। ਜ਼ਿਲ੍ਹੇ ਦੇ ਜਿੰਨੇ ਸਾਡੇ ਬਲਾਕਾਂ ਦੇ ਪ੍ਰਧਾਨ ਆ, ਹੋਰ ਸਾਡੇ ਇਕਾਈਆਂ ਦੇ ਪ੍ਰਧਾਨਾਂ ਨੂੰ ਲਾਮਬੰਦ ਕਰਨ ਲੱਗੇ ਆ ਕਿ ਸਰਕਾਰ ਨੇ ਐ ਨਹੀਂ ਲੋਟ ਆਉਣਾ, ਆਪਾਂ ਨੂੰ ਲਾਮਬੰਦ ਹੋ ਕੇ ਇਹ ਐਮ ਐਸ ਪੀ ਲੈਣ ਵਾਸਤੇ ਔਰ ਆਪਣੀਆਂ ਮੰਗਾਂ ਲੈਣ ਵਾਸਤੇ ਨਹਿਰੀ ਪਾਣੀ ਸਾਨੂੰ ਤਿੰਨ ਸੌ ਦਿਨ ਚਾਹੀਦਾ। ਰਾਜਸਥਾਨ ਨੂੰ ਚੱਕ ਚੱਕ ਕੇ ਨਹਿਰਾਂ ਲਗਾਤਾਰ ਚੱਲੀ ਜਾਂਦੀਆਂ, ਸਾਡੇ ਮਹੀਨੇ ਡੇਢ ਮਹੀਨੇ ਬਾਅਦ ਨਹਿਰ 'ਚ ਪਾਣੀ ਆਉਂਦਾ। ਦੋ ਵਾਰੀ ਤਾਂ ਮੇਰੇ ਪਿੰਡ ਤੁਸੀਂ ਗਏ ਹੋਗੇ, ਨਹਿਰ ਟੁੱਟ ਜਾਂਦੀ ਹੈ, ਸੁੱਕੀ ਨਹਿਰ ਹੁੰਦੀ ਹੈ, ਚੂਹੇ ਖੁੱਡਾਂ ਕਰੀ ਜਾਂਦੇ ਆ ਤੇ ਅਫਸਰ ਡਰਾਮੇ ਕਰਕੇ ਪੈਸੇ ਲੁੱਟ ਲੁੱਟ ਖਾਈ ਜਾਂਦੇ ਆ।
ਕੱਸੀਆਂ ਤਾਂ ਜਿਹੜੀਆਂ ਖਤਮ ਹੀ ਹੋ ਗਈਆਂ ਜੀ, ਕੱਸੀਆਂ ਦਾ ਤਾਂ ਨਾਂ ਹੀ ਰਹਿ ਗਿਆ।
ਕੱਸੀਆਂ ਦੀ ਵੇਖੋ ਜੀ ਕੋਈ ਸਫਾਈ ਨਹੀਂ, ਕੋਈ ਕਢਾਈ ਨਹੀਂ, ਡਰੇਨਾਂ ਦਾ ਬੁਰਾ ਹਾਲ ਹੈ, ਕੱਸੀਆਂ ਦਾ ਬੁਰਾ ਹਾਲ ਹੈ, ਸਾਰੀ ਲੁੱਟ ਹੋ ਰਹੀ ਹੈ। ਇਹ ਹੁਣ ਤੁਹਾਨੂੰ ਸਾਰਿਆਂ ਨੂੰ ਅਸੀਂ ਇਹ ਜਾਗਰੂਕ ਕਰਨ ਲੱਗੇ ਹਾਂ, ਤੁਸੀਂ ਸਾਡੀ ਆਵਾਜ਼ ਉਠਾਉਣ ਲੱਗੇ ਆ ਤੇ ਅਸੀਂ ਅੱਜ ਤੋਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਅਸੀਂ ਅਮਨ ਚੈਨ ਨਾਲ ਨਹੀਂ ਬੈਠਾਂਗੇ। ਜੇ ਸਰਕਾਰ ਨੇ ਸਾਡੀਆਂ ਮੰਗਾਂ 'ਤੇ ਗੌਰ ਨਾ ਕੀਤੀ, ਅਸੀਂ ਅਗਲਾ ਹੀ ਰੂਪ ਰੇਖਾ ਤੁਹਾਡੇ ਨਾਲ ਕਰੜੇ ਰੂਪ 'ਚ ਵਿੱਚ ਸਰਕਾਰ।